320D।
Black colour, all original paint.
ਠੀਕ ਹੈ ਜੀ। ਤੇ Demand ਵੀਰੇ ਕਿੰਨੀ ਕਰਦੇ ਆਪਾਂ?
Bumper to bumper. ਇਹਦੀ ਭਰਾ ਡਿਮਾਂਡ ਆ 2,75,000 ਰੁਪਈਆ।
ਠੀਕ ਹੈ, ਮਤਲਬ ਪਹਿਲਾਂ ਵਾਲੇ ਨਾਲੋਂ ਵੀ ਘੱਟ ਆ ਰੇਟ।
ਪਹਿਲਾਂ ਵਾਲੀ ਨਾਲੋਂ ਵੀ ਘੱਟ ਹੈ।
ਮਾਡਲ ਉੱਚਾ ਦੇਤਾ ਤੇ ਰੇਟ ਘੱਟ ਦੇਤਾ।
ਮਾਡਲ ਉੱਚਾ, ਰੇਟ ਘੱਟ ਹੈ ਜੀ, ਨਵੇਂ ਟਾਇਰਾਂ ਦੇ ਵਿੱਚ ਹੈ।
ਬਸ ਰੇਟ ਵੀ ਘੈਂਟ ਜਿਹਾ ਦੇ ਬੀਮਰ ਵਾਂਗੂ ਇਹਦਾ।
ਰੇਟ ਵੀ ਘੈਂਟ ਦੇ ਦਿੰਦੇ। PV number, E class variant, ਫਸਟ ਓਨਰ ਦੀ ਗੱਡੀ ਹੈ।
ਠੀਕ ਹੈ ਜੀ।
ਇੰਟੀਰੀਅਰ ਸਿਸਟਮ ਦੇਖੋ ਬਸ ਤੁਸੀਂ।
ਲਓ ਜੀ, ਇੰਟੀਰੀਅਰ ਚੈੱਕ ਕਰੋ ਗੱਡੀ ਦਾ ਇੱਕ ਵਾਰ ਤੁਸੀਂ। ਬਹੁਤ ਜਮਾ ਨਵੀਂ ਕੰਡੀਸ਼ਨ 'ਚ ਪਿਆ ਇੰਟੀਰੀਅਰ ਬਣਾ ਵੀਰੇ। ਤੇ ਕੀ ਡਿਮਾਂਡ ਕਰੀ ਵੀਰੇ?
ਇਹਦੀ ਦੇਣ ਲੈਣ ਵਾਲਾ ਰੇਟ ਹੈ ਜੀ 3,25,000 ਰੁਪਏ ਦੀ ਗੱਡੀ ਦੇ ਦਾਂਗੇ ਨੈਟ।
3,25,000, ਪੰਜਾਬ ਨੰਬਰ ਦੀ।
3,25,000 ਰੁਪਏ ਦੀ ਕਾਰ, ਪੰਜਾਬ ਨੰਬਰ ਦੀ ਕਾਰ।
ਲਓ ਦੋਸਤੋ, ਚੱਕ ਲਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਸ਼ੌਂਕੀ ਬਠਿੰਡੇ ਵਾਲੇ ਤੇ। ਦੋਸਤੋ, ਜਿਵੇਂ ਕਿ ਤੁਹਾਡੀ ਡਿਮਾਂਡ ਆਉਂਦੀ ਸੀਗੀ ਵੀ ਰਾਮਪੁਰੇ ਲੈ ਕੇ ਜਾਓ ਗੋਲਡ ਕਾਰ ਬਾਜ਼ਾਰ ਦੇ, ਆਪਾਂ ਤੁਹਾਨੂੰ ਲੈ ਕੇ ਆ ਗਏ ਰਾਮਪੁਰੇ ਦੋਸਤੋ ਗੋਲਡ ਕਾਰ ਬਾਜ਼ਾਰ ਤੇ। ਵੀਰਾਂ ਦੇ ਬਹੁਤ ਕਮੈਂਟ ਆਏ ਸੀਗੇ ਵੀ ਪਹਿਲਾਂ ਸਟਾਕ ਵੀਰ ਕੋਲ ਚੇਂਜ ਕਰਤਾ ਸੀਗਾ, ਉਹ ਸਟਾਕ ਬਹੁਤ ਹੀ ਪਿਆਰ ਦਿੱਤਾ, ਉਹ ਸਟਾਕ ਵੀਰ ਦਾ ਸੇਲ ਹੋ ਗਿਆ ਗਾ ਤੇ ਨਵਾਂ ਸਟਾਕ ਲੈ ਕੇ ਆਂਦਾ ਵੀਰ ਨੇ। ਤੇ ਅੱਜ ਆਪਾਂ ਨਵੇਂ ਸਟਾਕ ਦੀ ਜਾਣਕਾਰੀ ਲੈਣੇ ਆ, ਮਾਡਲ ਤੇ ਰੇਟ ਜਾਣਕਾਰੀ ਸਾਰੀ ਲੈ ਕੇ ਦਿੰਦੇ ਆਪਾਂ। ਤੇ ਅੱਜ ਵੀਰ ਨਾਲ ਅੱਗੇ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ
ਬਾਈ, ਆਪਣਾ ਦਰਸ਼ਕਾਂ ਨੂੰ ਆਪਣਾ ਕਾਰ ਬਾਜ਼ਾਰ ਜਿਹੜੇ ਪਹਿਲਾਂ ਜੁੜੇ ਹੋਏ ਉਹਨਾਂ ਨੂੰ ਤਾਂ ਪਤਾ ਹੀ ਹੈਗਾ ਕਿੱਥੇ ਰਹਿੰਦਾ, ਤੇ ਜਿਹੜੇ ਨਵੇਂ ਜੁੜੇ ਉਹਨਾਂ ਨੂੰ ਮਾੜਾ ਦੱਸ ਦਿਓ ਕਿੱਥੇ ਰਹਿੰਦਾ।
ਇਹ ਭਰਾ ਆਪਣਾ ਕਾਰ ਬਾਜ਼ਾਰ ਹੈਗਾ Rampura Phul, Maur road, district Bathinda, near Deep cinema market ਹੈ ਤੇ ਬੱਸ ਸਟੈਂਡ ਦੇ ਕੋਲੇ ਹੈ ਗੋਲਡ ਕਾਰ ਬਾਜ਼ਾਰ।
ਜੀ, ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ। ਇੱਕ ਬਾਈ ਜੀ, ਲੋਨ ਦਾ ਮੰਨ ਲਓ ਆਉਂਦਾ ਸੀਗਾ ਆਪਣੇ ਵੀ ਕਿੰਨੇ ਮਾਡਲ ਤੋਂ ਸਟਾਰਟਿੰਗ ਹੋ ਜਾਂਦੀ ਹੈ?
ਠੀਕ ਹੈ ਜੀ। ਇਹ ਭਰਾ ਲੋਨ ਹੋ ਜਾਂਦਾ ਘੱਟੋ ਘੱਟ 10 ਤੋਂ 12 ਮਾਡਲ ਤੋਂ ਪਲੱਸ ਵਾਲੀ ਗੱਡੀ ਉੱਤੇ ਲੋਨ ਹੁੰਦਾ, ਛੋਟੀਆਂ ਕਾਰਾਂ ਉੱਤੇ ਲੋਨ ਨਹੀਂ ਹੁੰਦਾ।
ਠੀਕ ਹੈ। ਠੀਕ ਹੈ, ਜਿਹੜਾ ਮਤਲਬ ਉਹ ਤੋਂ ਥੱਲੇ ਵਾਲਾ ਹੋਊਗਾ ਉਹਦਾ ਕੈਸ਼ ਜੀ।
ਉਹਨਾਂ ਉੱਤੇ ਉਹ ਗੱਡੀਆਂ ਕੈਸ਼ ਤੇ ਮਿਲਣਗੀਆਂ, ਯਾਨੀ ਕਿ ਜਿਹੜਾ 10 ਤੋਂ ਪਲੱਸ ਵਾਲਾ ਮਾਡਲ ਆ ਉਹਨਾਂ ਉੱਤੇ ਲੋਨ ਹੋ ਜਾਊਗਾ, ਯਾਨੀ ਕਿ 12 ਹੋ ਗਿਆ, 13 ਹੋ ਗਿਆ, 11 ਹੋ ਗਈ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ। ਤੇ ਜਿੰਨੀਆਂ ਵੀ ਗੱਡੀਆਂ ਆਪਣੀਆਂ ਰਹਿਣਗੀਆਂ ਵੀਰੇ ਇੰਜਨ ਗੇਅਰ ਦੀਆਂ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ, ਵਿਦ NOC ਮਿਲੂਗੀ, ਐਕਸੀਡੈਂਟ ਦੀ ਗਾਰੰਟੀ ਹੈ।
ਜੀ, ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਤੇ ਪਹਿਲੀ ਆਪਣੀ ਆ ਗਈ, ਜਿਵੇਂ ਪਹਿਲੇ ਪਿਛਲੀ ਵੀਡੀਓ ਧਮਾਕਾ ਦਿੱਤਾ ਸੀਗਾ
ਪਹਿਲੀ ਆਪਣੀ ਆ ਗਈ ਆ BMW ਆ।
ਜੀ।
ਠੀਕ ਹੈ ਜੀ, 2008 ਮਾਡਲ ਹੈ, ਫਸਟ ਓਨਰ ਦੀ ਗੱਡੀ ਹੈ।
ਜੀ, ਠੀਕ ਹੈ ਜੀ।
ਅਲਾਈ ਟਾਇਰ ਬਿਲਕੁਲ ਨਿਊ ਹੈ ਇਹਦੇ, ਕੰਪਨੀ ਫਿਟਡ ਹੀ ਆਉਂਦੇ ਹੈਗੇ।
ਜੀ ਜੀ, ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਡੀਜ਼ਲ ਵੇਰੀਐਂਟ ਹੈ। ਪੂਰੀ ਕਾਰ ਮੋਡੀਫਾਈ ਕੀਤੀ ਵੀ ਅੰਦਰੋਂ, ਇੰਟੀਰੀਅਰ ਸਿਸਟਮ ਵਗੈਰਾ, ਸ਼ੀਟਾਂ ਸ਼ੂਟਾਂ, ਆਪਣੀ ਛੱਤ ਵਗੈਰਾ।
ਠੀਕ ਹੈ ਜੀ।
ਠੀਕ ਹੈ ਜੀ, ਤੇ NOC ਇਹਦੀ ਬਠਿੰਡੇ ਦੀ ਆਈ ਵੀ ਹੈ ਕਾਰ ਦੀ।
ਠੀਕ ਹੈ ਬਾਈ। ਠੀਕ ਹੈ ਜੀ।
ਇੰਟੀਰੀਅਰ ਸਿਸਟਮ ਵਗੈਰਾ ਬਹੁਤ ਜ਼ਿਆਦਾ ਸਾਫ਼ ਹੈ ਜੀ। 320D ਹੈ, Black colour, all original paint, bumper to bumper.
320D। ਠੀਕ ਹੈ ਜੀ। ਤੇ Demand ਵੀਰੇ ਕਿੰਨੀ ਕਰਦੇ ਆਪਾਂ?
ਇਹਦੀ ਭਰਾ ਡਿਮਾਂਡ ਆ 2,75,000 ਰੁਪਈਆ।
ਠੀਕ ਹੈ, ਮਤਲਬ ਪਹਿਲਾਂ ਵਾਲੇ ਨਾਲੋਂ ਵੀ ਘੱਟ ਆ ਰੇਟ।
ਪਹਿਲਾਂ ਵਾਲੀ ਨਾਲੋਂ ਵੀ ਘੱਟ ਹੈ।
ਮਾਡਲ ਉੱਚਾ ਦੇਤਾ ਤੇ ਰੇਟ ਘੱਟ ਦੇਤਾ।
ਮਾਡਲ ਉੱਚਾ, ਰੇਟ ਘੱਟ ਹੈ।
ਪਰ ਵੀਰ ਦੇ ਸਕਰੀਨ ਤੇ ਪਾਇਆ, ਸੰਪਰਕ ਕਰ ਲਿਓ। ਤੇ ਇਦੋਂ ਅੱਗੇ ਆ ਗਈ ਮਰਸੀਡੀਜ਼
ਇਦੋਂ ਅੱਗੇ ਆ ਗਈ Mercedes E class ਹੈ, PV number ਹੈ ਜੀ,
ਜੀ। ਠੀਕ ਹੈ ਜੀ।
ਓਰੀਜਨਲ ਜਲੰਧਰ ਦਾ PV number ਹੈ।
ਜੀ,
ਬੰਦੇ ਨੇ ਨਵੀਂ ਕਾਰ ਕਢਵਾਈ ਸੀਗੀ, ਫਸਟ ਓਨਰ ਦੀ ਕਾਰ ਹੈ। ਠੀਕ ਹੈ ਜੀ, 2028 ਤੱਕ ਇਹਦੀ ਪਾਸਿੰਗ ਆ, ਸਾਰੀ original, bumper to bumper, ਬ੍ਰਾਂਡ ਨਿਊ ਕਾਰ ਹੈ ਜੀ, ਨਵੇਂ ਟਾਇਰਾਂ ਦੇ ਵਿੱਚ ਹੈ।
ਫਸਟ ਜੀ। ਠੀਕ ਹੈ ਬਾਈ ਜੀ। ਤੇ ਬਸ ਰੇਟ ਵੀ ਘੈਂਟ ਜਿਹਾ ਦੇ ਬੀਮਰ ਵਾਂਗੂ ਇਹਦਾ।
ਰੇਟ ਵੀ ਘੈਂਟ ਦੇ ਦਿੰਦੇ। PV number, E class variant, first owner ਦੀ ਗੱਡੀ ਹੈ।
ਠੀਕ ਹੈ ਜੀ।
ਇੰਟੀਰੀਅਰ ਸਿਸਟਮ ਦੇਖੋ ਬਸ ਤੁਸੀਂ।
ਲਓ ਜੀ, ਇੰਟੀਰੀਅਰ ਚੈੱਕ ਕਰੋ ਗੱਡੀ ਦਾ ਇੱਕ ਵਾਰ ਤੁਸੀਂ। ਬਹੁਤ ਜਮਾ ਨਵੀਂ ਕੰਡੀਸ਼ਨ 'ਚ ਪਿਆ ਇੰਟੀਰੀਅਰ ਬਣਾ ਵੀਰੇ।
ਤੇ ਕੀ ਡਿਮਾਂਡ ਕਰੀ ਵੀਰੇ?
ਇਹਦੀ ਦੇਣ ਲੈਣ ਵਾਲਾ ਰੇਟ ਹੈ ਜੀ 3,25,000 ਰੁਪਏ ਦੀ ਗੱਡੀ ਦੇ ਦਾਂਗੇ ਨੈਟ।
3,25,000, Punjab number ਦੀ।
3,25,000 Punjab ਨੰਬਰ ਦੀ ਕਾਰ।
ਲਓ ਦੋਸਤੋ, ਚੱਕ ਲਓ ਕਰਾ, ਤੋਹਫਾ ਹੀ ਹੈ, ਤੋਹਫਾ ਹੀ ਹੈ ਵੀ ਤੁਹਾਡੇ ਲਈ।
ਯੈਸ ਨੋ ਰੇਟ ਹੀ ਹੈ ਜੀ ਇਹ।
ਤੇ ਗੱਡੀਆਂ ਵੀਰਾਂ ਕੋਲ ਹੋਰ ਵੀ ਬਹੁਤ ਖੜੀਆਂ ਗੀਆਂ, ਸੰਪਰਕ ਕਰ ਲਿਓ ਵੀਰ ਨਾਲ।
ਸਨਰੂਫ ਵਾਲੀ ਕਾਰ ਹੈ।
ਇਦੋਂ ਅੱਗੇ ਆ ਗਈ ਵੀਰੇ Honda City
Honda City. Honda City 2015 model, ਫਸਟ ਓਨਰ, ਅਲਾਈ ਟਾਇਰ ਯੋਕੋਹਾਮਾ ਦੇ ਪਾਏ ਹੋਏ ਆ ਜੀ ਇਹ ਚ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, BX variant ਆ, ਸਨਰੂਫ ਵਾਲਾ।
ਠੀਕ ਹੈ ਜੀ।
2015 ਮਾਡਲ, ਪੁਸ਼ ਬਟਨ ਸਟਾਰਟ, ਦੋਨੋਂ ਚਾਬੀਆਂ ਨਾਲ।
ਠੀਕ ਹੈ ਜੀ।
ਠੀਕ ਹੈ, 100 ਚੋਂ 80% ਕਾਰ ਓਰੀਜਨਲ ਹੈ।
ਠੀਕ ਹੈ ਜੀ।
ਠੀਕ ਹੈ, ਇੰਟੀਰੀਅਰ ਵਾਈਜ਼ ਕਾਰ ਕਰੀ ਬ੍ਰਾਂਡ ਤੋਂ ਬ੍ਰਾਂਡ ਨਿਊ ਹੈ ਜੀ। ਐਂਡਰਾਇਡ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ, ਪੁਸ਼ ਬਟਨ ਸਟਾਰਟ ਹੈ, ਚਾਬੀਆਂ ਦੋਨੋਂ ਨਾਲ ਹੈ, BX variant ਹੈ, ਸਨਰੂਫ ਵਾਲਾ ਜੀ।
ਠੀਕ ਹੈ ਜੀ। ਜੀ। ਠੀਕ ਹੈ ਜੀ। ਤੇ
ਠੀਕ ਹੈ, 100 ਚੋਂ 80% ਕਾਰ ਓਰੀਜਨਲ ਹੈ, ਅਲਾਈ ਟਾਇਰ ਬਿਲਕੁਲ ਇਹਦੇ ਨਵੇਂ ਪਏ ਹੋਏ ਆ।
ਠੀਕ ਹੈ। ਤੇ ਡਿਮਾਂਡ ਵੀਰੇ ਕਿੰਨੀ ਕਰਦੇ ਜੀ?
ਇਹਦਾ ਵੀਰੇ ਐ ਮੰਨ ਕੇ ਚਲੋ 4.5 ਲੱਖ ਰੁਪਏ ਦੀ ਦੇਣੀ ਹੈ ਜੀ ਕਾਰ ਇਹ।
ਠੀਕ ਹੈ ਜੀ।
2015 ਮਾਡਲ, ਫਸਟ ਓਨਰ।
ਮੰਨ ਲਓ ਕੋਈ ਵੀਡੀਓ ਦੇਖ ਕੇ ਆਉਂਦਾ, ਮਾੜਾ ਮੋਟਾ ਮਾਨਤਾਨ ਤਾਂ ਕਰ ਦਿਓ।
ਮੌਕੇ ਤੇ ਕਰ ਦਾਂਗੇ ਜੀ ਉਹ।
ਠੀਕ ਹੈ ਬਾਈ। ਇਦੋਂ ਅੱਗੇ ਜੀ।
ਠੀਕ ਹੈ, ਉਸ ਤੋਂ ਬਾਅਦ ਹੈਗੀ ਹੈ ਜੀ 15 ਮਾਡਲ Honda Amaze, SX variant ਆ।
ਠੀਕ ਹੈ ਜੀ। ਜੀ।
ਠੀਕ ਹੈ, ਫਸਟ ਓਨਰ ਦੀ ਕਾਰ ਹੈ ਇਹ ਵੀ।
ਠੀਕ ਹੈ।
ਠੀਕ ਹੈ, ਇੰਟੀਰੀਅਰ ਵਾਈਜ਼ ਤੁਸੀਂ ਚੈੱਕ ਕਰੋ ਸਰ ਕਾਰ, ਲਾਈਟ ਆਹ ਟਾਇਰ ਬਿਲਕੁਲ ਜਮਾ ਨਵੇਂ ਆ ਜੀ।
ਵੀਲ ਕੱਪ ਲੱਗੇ, ਟਾਇਰ ਜਮਾ ਨਵੇਂ ਜੀ। ਲਓ ਇੰਟੀਰੀਅਰ ਚੈੱਕ ਕਰੋ
ਇਹ 'ਚ ਵੀ ਸਰ ਐਂਡਰਾਇਡ ਸਿਸਟਮ ਲੱਗਿਆ ਹੋਇਆ ਕਾਰ 'ਚ, ਇੰਜਨ ਗੇਅਰ ਮੈਟਿੰਗ ਮੂਟਿੰਗ ਹੋਈ ਵੀ ਹੈ ਕਾਰ ਦੀ।
ਜੀ। ਠੀਕ ਹੈ ਜੀ।
SX variant ਹੈ, ਏਅਰ ਬੈਗਾਂ ਵਾਲਾ, 2015 ਮਾਡਲ, ਫਸਟ ਓਨਰ।
ਠੀਕ ਹੈ ਜੀ। ਤੇ ਡਿਮਾਂਡ ਵੀਰੇ ਦੀ?
ਇਹਦੀ 3,35,000 ਰੁਪਏ ਡਿਮਾਂਡ ਹੈ ਜੀ ਕਾਰ ਦੀ।
3,35,000। ਠੀਕ ਹੈ ਜੀ। ਇਦੋਂ ਅੱਗੇ ਵੀਰੇ ਕਿਹੜੀ ਹੈਗੀ ਆਪਣੀ?
Honda Amaze 2015 model.
ਠੀਕ
ਉਸ ਤੋਂ ਅੱਗੇ ਆ ਗਈ ਆ 2013 ਮਾਡਲ ਹੈ, ਇਹ ਵੀ ਫਸਟ ਓਨਰ ਦੀ ਕਾਰ ਹੈ।
ਜੀ।
ਇਹਦੀ ਡਿਮਾਂਡ ਆ 2,65,000 ਰੁਪਏ, 2,65,000 ਰੁਪਏ, 2013 ਮਾਡਲ।
2,65,000। ਠੀਕ। ਮਾਡਲ ਕਿੰਨਾ ਦੱਸਿਆ ਜੀ? 13 ਮਾਡਲ
ਉਸ ਤੋਂ ਬਾਅਦ ਆ ਗਈ ਆ 2014 ਮਾਡਲ ਹੈ, ਇਹ ਵੀ ਫਸਟ ਓਨਰ, ਸੈਕੰਡ ਓਨਰ ਹੈ ਗੱਡੀ ਇਹ।
ਜੀ। ਠੀਕ ਹੈ ਜੀ।
ਇਹਦੇ ਵੀ ਟਾਇਰ ਬਿਲਕੁਲ ਜ਼ਿਆਦਾ ਨਵੇਂ ਹੈਗੇ ਤੇ ਦੋਨੋਂ ਚਾਬੀਆਂ ਨਾਲ ਹੈ।
ਠੀਕ ਹੈ ਜੀ।
ਸਾਰੀਆਂ ਗੱਡੀਆਂ ਦੋ ਦੋ ਚਾਬੀਆਂ ਮਿਲਣਗੀਆਂ, ਇਹਦੀਆਂ ਵੀ ਦੋਨੋਂ ਚਾਬੀਆਂ ਨਾਲ।
ਜੀ। ਠੀਕ ਹੈ ਜੀ। ਠੀਕ ਹੈ
ਨਿਊ ਸ਼ੀਟ ਕਵਰ ਹੈ ਜੀ।
ਜੀ।
ਅਪੋਲੋ ਦੇ ਟਾਇਰ ਬਿਲਕੁਲ ਨਵੇਂ ਹੈਗੇ, ਬ੍ਰਾਂਡ ਨਿਊ ਟਾਇਰ ਹੈਗੇ ਇਹਦੇ।
ਠੀਕ ਹੈ ਜੀ। ਤੇ ਡਿਮਾਂਡ ਵੀਰੇ ਕਿੰਨੀ ਕਰਦੇ ਜੀ?
2,85,000 ਰੁਪਏ ਜੀ।
2,85,000। ਹਾਂਜੀ ਬਾਈ ਜੀ, ਇਦੋਂ ਅੱਗੇ ਜੀ।
ਉਸ ਤੋਂ ਅੱਗੇ ਆ ਗਈ ਜੀ Honda Amaze, 2015 model ਹੈ, ਸੈਕੰਡ ਓਨਰ ਹੈ, ਸਾਰੀ ਗੱਡੀ ਓਰੀਜਨਲ ਹੈ।
ਜੀ। ਠੀਕ ਹੈ ਜੀ।
ਠੀਕ ਹੈ ਜੀ, ਓਨਲੀ ਬੰਪਰ ਪੇਂਟ ਹੈ ਜੀ ਕਾਰ ਦੇ, ਨਵੇਂ ਟਾਇਰ ਹੈ ਇਹਦੇ ਵੀ। ਇਹ ਹੈਗਾ SMT variant ਹੈ।
ਠੀਕ ਹੈ ਜੀ। ਜੀ।
ਠੀਕ ਹੈ, ਦੋਨੋਂ ਚਾਬੀਆਂ ਨਾਲ ਹੈ।
ਜੀ।
ਠੀਕ ਹੈ, ਤੇ ਕਿਲੋਮੀਟਰ ਚੱਲਣ ਦੀ ਗੱਲ ਕਰੋ, 1,04,000 ਕਾਰ ਜੈਨੂਅਨ ਕਾਰ ਚੱਲੀ ਵੀ ਹੈ, ਨਿਊ ਸ਼ੀਟ ਕਵਰ ਹੈ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, 3,25,000 ਰੁਪਏ ਦੀ ਡਿਮਾਂਡ ਹੈ।
3,25,000। ਮਾਡਲ ਕਿੰਨਾ?
2015 ਮਾਡਲ, 2015 ਮਾਡਲ, ਨਵੇਂ ਟਾਇਰਾਂ 'ਚ, ਸਾਰੀ ਗੱਡੀ ਓਰੀਜਨਲ ਆ, ਕੱਲੇ ਓਨਲੀ ਬੰਪਰ ਪੇਂਟ ਹੈ ਇਹਦੇ, ਦੋਨੋਂ ਚਾਬੀਆਂ ਨਾਲ ਮਿਲਣਗੀਆਂ, ਸਰਵਿਸ ਰਿਕਾਰਡ ਆ ਕਾਰ।
15 ਮਾਡਲ। ਠੀਕ ਹੈ ਜੀ। ਠੀਕ ਠੀਕ ਹੈ। ਇਦੋਂ ਅੱਗੇ ਆ ਗਈ Swift ਹੈ ਨਾ ਵੀਰੇ?
ਠੀਕ ਹੈ, ਉਸ ਤੋਂ ਅੱਗੇ ਆ ਗਈ 2014 ਮਾਡਲ Swift ਹੈ, ਬੰਪਰ ਟੂ ਬੰਪਰ ਓਰੀਜਨਲ ਹੈ, ਇਹਦੇ ਬੰਪਰ ਵੀ ਨਹੀਂ ਪੇਂਟ ਹੈਗੇ ਕਾਰ ਦੇ।
ਠੀਕ ਜੀ। ਪੰਜਾਬ ਨੰਬਰ ਆ ਵੀਰੇ?
ਠੀਕ ਹੈ, ਪੰਜਾਬ ਨੰਬਰ ਹੈ, ਸੈਕੰਡ ਓਨਰ ਹੈ, ਬਠਿੰਡੇ ਦਾ ਨੰਬਰ ਹੈ, ਸੈਕੰਡ ਓਨਰ ਹੈ, ਬੰਪਰ ਟੂ ਬੰਪਰ ਓਰੀਜਨਲ ਹੈ।
ਬਠਿੰਡੇ ਦਾ ਨੰਬਰ ਹੈ ਨਾ? ਬਠਿੰਡੇ ਦਾ ਨੰਬਰ ਹੈ ਨਾ ਵੀਰੇ? ਠੀਕ ਹੈ ਜੀ।
4,25,000 ਰੁਪਏ ਦੀ ਗੱਡੀ ਦੇ ਦਾਂਗੇ।
4,25,000 ਜੀ। ਇੰਟੀਰੀਅਰ ਚੈੱਕ ਕਰਾ ਦੀ ਮਾੜਾ।
4,25,000, ਬੰਪਰ ਟੂ ਬੰਪਰ ਓਰੀਜਨਲ ਹੈ।
ਠੀਕ ਹੈ। ਇੰਟੀਰੀਅਰ ਚੈੱਕ ਕਰੋ ਗੱਡੀ ਦਾ, ਬਹੁਤ ਸਾਫ ਸੁਥਰਾ ਪਿਆ, ਸੀਟ ਕਵਰ ਚੜਿਆ ਗੱਡੀ ਦੇ ਸੀਟਾਂ ਦੇ ਵਿੱਚ ਦੋਸਤੋ।
ਕਿੰਨੇ ਡਿਮਾਂਡ ਗਈ? 4 ਲੱਖ?
4,25,000 ਰੁਪਏ ਜੀ।
ਮਾਡਲ ਕਿੰਨਾ ਹੈ ਵੀਰੇ?
2014।
14 ਮਾਡਲ, VDI ਵੀਰੇ?
ਸਾਰੀ ਓਰੀਜਨਲ VDI Swift ਆ।
ਡੀਜ਼ਲ ਜੀ।
ਉਸ ਤੋਂ ਅੱਗੇ ਆ ਗਈ ਰਿਟਸ।
ਰਿਟੇਲ।
2012 ਮਾਡਲ।
ਜੀ।
ਅਲਾਈ ਟਾਇਰ ਬਿਲਕੁਲ ਨਵੇਂ ਆ।
ਠੀਕ ਹੈ ਜੀ।
ਠੀਕ ਹੈ ਜੀ, ਤੇ ਵਾਈਟ ਕਲਰ, PV number, ਲੁਧਿਆਣੇ ਦਾ ਓਰੀਜਨਲ PV number ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, 2,35,000 ਰੁਪਏ ਡਿਮਾਂਡ ਹੈ।
ਲੋ ਇੰਟੀਰੀਅਰ ਚੈੱਕ ਕਰੋ ਗੱਡੀ ਦਾ, ਬਹੁਤ ਸਾਫ ਸੁਥਰਾ ਇੰਟੀਰੀਅਰ ਪਿਆ ਹੈਗਾ, ਸੀਟ ਕਵਰ ਚੜੇ ਹੋਏ ਹੈਗੇ।
ਨਵੇਂ ਅਲਾਈ ਟਾਇਰ ਹੈ।
ਠੀਕ ਹੈ ਜੀ। ਤੇ ਡਿਮਾਂਡ ਕਿੰਨੀ ਕਰੀ ਵੀਰੇ ਆਪਾਂ?
2,35,000 ਰੁਪਏ ਡਿਮਾਂਡ ਹੈ।
2,35,000 ਰੁਪਏ। ਤੇ ਨੰਬਰ ਦੋਸਤੋ ਵੀਰ ਦੇ ਸਕਰੀਨ ਤੇ ਚੱਲੀ ਜਾਂਦੇ ਹੈਗੇ।
ਪੀਵੀ ਨੰਬਰ ਓਰੀਜਨਲ PV number ਆ ਲੁਧਿਆਣੇ ਦਾ।
ਠੀਕ ਹੈ ਜੀ। ਨੰਬਰ ਦੋਸਤੋ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।